ਹਾਂਜੀ ਬੱਚਿਓ, ਆਪਣੀ ਅੱਜ ਦੀ ਕਹਾਣੀ ਸਫਲਤਾ ਦੇ ਭੇਦ। ਸਫਲਤਾ ਦਾ ਭੇਦ ਕਹਾਣੀ ਇਸ ਤਰ੍ਹਾਂ ਹੈ। ਬਹੁਤ ਦੇਰ ਪਹਿਲਾਂ ਦੀ ਗੱਲ ਹੈ, ਪੰਜਾਬ ਦੇ ਉੱਤਰ ਵਾਲੇ ਪਾਸੇ ਪੁੰਜ ਨਾਂ ਦਾ ਇੱਕ ਪਿੰਡ ਸੀ। ਉਸ ਪਿੰਡ ਦੇ ਲੋਕ ਬਹੁਤ ਅਮੀਰ ਸਨ। ਇਸੇ ਕਰਕੇ ਉਸ ਪਿੰਡ ਦੇ ਅਮੀਰ ਲੋਕਾਂ ਨੂੰ ਸ਼ਾਹੂਕਾਰ ਕਰਕੇ ਜਾਣਿਆ ਜਾਂਦਾ ਸੀ। ਪਰ ਉਸੇ ਹੀ ਪਿੰਡ ਵਿੱਚ ਇੱਕ ਗਰੀਬ ਪਰ ਦਿਲ ਦਾ ਅਮੀਰ ਵਿਅਕਤੀ ਰਣੀਆ ਰਹਿੰਦਾ ਸੀ। ਉਹ ਆਪਣੇ ਦਿਮਾਗ ਅਤੇ ਸਿਆਣਪ ਕਰਕੇ ਲੋਕਾਂ ਵਿੱਚ ਵੱਖਰੀ ਪਛਾਣ ਰੱਖਦਾ ਸੀ। ਆਪਣੀ ਬੁੱਧੀ ਅਤੇ ਚੁਸਤ ਦਿਮਾਗ ਕਾਰਨ ਉਹ ਗਰੀਬੀ ਵਿੱਚ ਕਦੇ ਭੁੱਖਾ ਨਹੀਂ ਸੀ ਸੁੱਤਾ। ਜਿਸ ਦਿਨ ਉਸ ਦੇ ਘਰ ਵਿੱਚ ਖਾਣ ਨੂੰ ਪਾਈਆ ਚਾਵਲ ਵੀ ਨਾ ਹੁੰਦੇ, ਉਹ ਤਾਂ ਵੀ ਆਪਣੇ ਰੋਸ਼ਨ ਦਿਮਾਗ ਕਾਰਨ ਖਾਣ ਦਾ ਪ੍ਰਬੰਧ ਕਰ ਹੀ ਲੈਂਦਾ ਸੀ। ਉਹਦਾ ਇੱਕ ਪੁੱਤ ਸੀ ਜਿਸ ਦਾ ਨਾਂ ਮਲੀਕਾ ਸੀ। ਮਲੀਕਾ ਆਪਣੇ ਬਾਪ ਵਾਂਗ ਭਾਵੇਂ ਤੇਜ਼ ਦਿਮਾਗ ਦਾ ਤਾਂ ਨਹੀਂ ਸੀ, ਪਰ ਉਹ ਆਪਣੇ ਬਾਪ ਦੀਆਂ ਗੱਲਾਂ ਬਹੁਤ ਧਿਆਨ ਨਾਲ ਸੁਣਦਾ ਰਹਿੰਦਾ ਸੀ। ਇੱਕ ਦਿਨ ਉਹ ਆਪਣੇ ਬਾਪ ਨੂੰ ਕਹਿਣ ਲੱਗਾ, ਪਿਤਾ ਜੀ, ਤੁਹਾਡੇ ਕੋਲ ਇੰਨਾ ਤੇਜ਼ ਦਿਮਾਗ ਹੈ, ਤੁਸੀਂ ਕਿਉਂ ਨਹੀਂ ਇਸ ਤੇਜ਼ ਦਿਮਾਗ ਕਾਰਨ ਅਮੀਰ ਹੋ ਜਾਂਦੇ ਅਤੇ ਇਹਨਾਂ ਸ਼ਾਹੂਕਾਰਾਂ ਵਿੱਚ ਸ਼ਾਮਲ ਹੋ ਜਾਂਦੇ? ਪਿਤਾ ਰਣੀਆ ਹੱਸਿਆ ਅਤੇ ਕਹਿਣ ਲੱਗਾ, ਪੁੱਤ, ਬਹੁਤ ਪੈਸਾ ਤੁਹਾਡੀ ਅਮੀਰੀ ਦੀ ਨਿਸ਼ਾਨੀ ਨਹੀਂ ਹੈ। ਬੰਦਾ ਦਿਲ ਅਤੇ ਦਿਮਾਗ ਦਾ ਅਮੀਰ ਹੋਵੇ ਤਾਂ ਹੀ ਉਹ ਕੁਝ ਪ੍ਰਾਪਤ ਕਰ ਸਕਦਾ ਹੈ। ਲੈ ਦੱਸੋ ਪਿਤਾ ਜੀ, ਪੈਸੇ ਨਾਲ ਅਸੀਂ ਕੀ ਕੀ ਨਹੀਂ ਖਰੀਦ ਸਕਦੇ? ਮੁੰਡੇ ਦੇ ਦਿਲ ਵਿੱਚ ਪੈਸੇ ਦੀ ਪ੍ਰਮੁੱਖ ਥਾਂ ਬਣੀ ਹੋਈ ਸੀ। ਪੁੱਤ, ਤੂੰ ਦੱਸ, ਪੈਸੇ ਨਾਲ ਤੇਜ਼ ਦਿਮਾਗ ਅਤੇ ਬੁੱਧੀ ਖਰੀਦੀ ਜਾ ਸਕਦੀ ਏ? ਨਾਲੇ ਦੱਸ, ਜੇ ਤੇਰੇ ਕੋਲ ਬਹੁਤ ਪੈਸਾ ਹੋ ਜਾਵੇ ਤਾਂ ਤੂੰ ਕੀ ਸਮਝਦਾਰ ਹੋ ਜਾਏਂਗਾ? ਤੂੰ ਤਾਂ ਬਾਪ ਦੇ ਪੈਸੇ 'ਤੇ ਮਾਣ ਕਰਦਿਆਂ ਕਿਸੇ ਜੋਗਾ ਵੀ ਨਹੀਂ ਰਹਿਣਾ। ਆਪਣੇ ਬਾਪ ਰਣੀਏ ਦੀ ਗੱਲ ਸੁਣ ਕੇ ਮਲੀਕਾ ਚੁੱਪ ਜਿਹਾ ਕਰ ਗਿਆ। ਅਚਾਨਕ ਇੱਕ ਦਿਨ ਰਣੀਏ ਨੂੰ ਪਤਾ ਨਹੀਂ ਕੀ ਹੋਇਆ, ਉਹ ਜ਼ਬਰਦਸਤ ਬੇਹੋਸ਼ੀ ਦਾ ਉਹਨੂੰ ਦੌਰਾ ਪੈ ਗਿਆ। ਸਾਰਾ ਪਰਿਵਾਰ ਘਬਰਾ ਗਿਆ। ਮਲੀਕੇ 'ਤੇ ਜਿਵੇਂ ਬਿਜਲੀ ਡਿੱਗ ਪਈ ਹੋਵੇ। ਉਹ ਆਪਣੇ ਬਾਪ ਨਾਲ ਚਿੰਬੜ ਗਿਆ। ਲੋਕ ਇਕੱਠੇ ਹੋ ਗਏ। ਕਿਸੇ ਨੇ ਰਣੀਏ ਦਾ ਸਿਰ ਝੱਸਿਆ, ਕਿਸੇ ਨੇ ਪੈਰ ਝੱਸੇ। ਆਖਰ ਰਣੀਏ ਨੇ ਅੱਖਾਂ ਖੋਲ੍ਹੀਆਂ ਅਤੇ ਆਪਣੇ ਪੁੱਤ ਮਲੀਕੇ ਨੂੰ ਆਪਦੇ ਕੋਲ ਦੇਖ ਕੇ ਉਹ ਮਨ ਹੀ ਮਨ ਹੱਸਿਆ ਅਤੇ ਹੌਲੀ ਜਿਹੀ ਬੋਲਿਆ, ਪੁੱਤ, ਮੇਰਾ ਅੰਤ ਨੇੜੇ ਆ ਗਿਆ, ਤੂੰ ਸਿਆਣਾ ਮੁੰਡਾ ਏਂ, ਪਰ ਮੇਰੀ ਗੱਲ ਯਾਦ ਰੱਖੀਂ। ਫਿਰ ਉਸ ਨੇ ਇੱਕ ਨਿੱਕੀ ਜਿਹੀ ਲੋਹੇ ਦੀ ਟਰੰਕੀ ਵੱਲ ਇਸ਼ਾਰਾ ਕਰਦਿਆਂ ਕਿਹਾ, ਪੁੱਤ, ਉਹ ਟਰੰਕੀ ਖੋਲ੍ਹ ਲਵੀਂ, ਉਸ ਵਿਚਲਾ ਸਮਾਨ ਤੇਰਾ ਮਾਰਗਦਰਸ਼ਨ ਕਰੂਗਾ। ਇਹ ਕਹਿ ਰਣੀਏ ਨੇ ਅੱਖਾਂ ਮੀਟ ਲਈਆਂ। ਮਲੀਕਾ ਆਪਣੇ ਬਾਪ ਦੀ ਮੌਤ 'ਤੇ ਬਹੁਤ ਰੋਇਆ। ਉਹਨੂੰ ਲੋਕਾਂ ਨੇ ਸੰਭਾਲਿਆ ਅਤੇ ਇੱਕ ਸਿਆਣੇ ਬਜ਼ੁਰਗ ਨੇ ਰੋਂਦੇ ਹੋਏ ਮਲੀਕੇ ਨੂੰ ਕਿਹਾ, ਪੁੱਤਰ, ਹੁਣ ਸੰਭਲ ਜਾ, ਸੰਭਲ ਜਾ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ। ਬਸ ਬਾਪ ਦੀ ਨਸੀਹਤ 'ਤੇ ਅਮਲ ਕਰੀਂ।
ਚਲੋ ਜੀ, ਹੌਲੀ ਹੌਲੀ ਮਲੀਕਾ ਸੰਭਲ ਗਿਆ। ਕੁਝ ਦਿਨ ਲੰਘ ਗਏ ਤੇ ਇੱਕ ਦਿਨ ਮਲੀਕੇ ਨੇ ਦੇਖਿਆ ਕਿ ਉਹਦੀ ਮਾਂ ਰੋ ਰਹੀ ਸੀ ਤੇ ਨਾਲੇ ਚਾਵਲ ਬਣਾ ਰਹੀ ਸੀ। ਮਲੀਕੇ ਤੋਂ ਮਾਂ ਦਾ ਦਰਦ ਦੇਖਿਆ ਨਾ ਗਿਆ ਤੇ ਕਹਿਣ ਲੱਗਾ, ਮਾਂ, ਤੂੰ ਰੋ ਕਿਉਂ ਰਹੀ ਹੈ? ਤੇਰੀਆਂ ਅੱਖਾਂ ਵਿੱਚ ਇੰਨੇ ਹੰਝੂ ਕਿਉਂ ਐ? ਮੈਥੋਂ ਇਹ ਦੇਖੇ ਨਹੀਂ ਜਾਂਦੇ। ਮਲੀਕੇ ਦੀ ਮਾਂ ਅੱਥਰੂ ਪੂੰਝਦੀ ਹੋਈ ਕਹਿਣ ਲੱਗੀ, ਪੁੱਤਰ, ਆਪਣੇ ਘਰ ਸਿਰਫ 3 ਡੰਗ ਦੇ ਚਾਵਲ ਬਚੇ ਐ। ਜੇ ਤੇਰਾ ਬਾਪ ਜਿਉਂਦਾ ਹੁੰਦਾ ਤਾਂ ਮੈਨੂੰ ਕਦੇ ਖਾਣੇ ਦਾ ਝੋਰਾ ਨਾ ਹੁੰਦਾ। ਮਾਂ ਦੀ ਗੱਲ ਸੁਣ ਕੇ ਮਲੀਕਾ ਸੋਚਣ ਲੱਗਾ ਵੀ ਮੇਰੇ ਬਾਪ ਨੇ ਮੈਨੂੰ ਇਹ ਨਸੀਹਤ ਦਿੱਤੀ ਸੀ, ਦੇਖਾਂ ਤਾਂ ਸਹੀ ਇਸ ਟਰੰਕੀ 'ਚ ਕੀ ਹੈ। ਇਹ ਸੋਚ ਮਲੀਕੇ ਨੇ ਟਰੰਕੀ ਦਾ ਜਿੰਦਰਾ ਤੋੜ ਲਿਆ ਤੇ ਟਰੰਕੀ ਵਿੱਚੋਂ ਸਿਰਫ 5 ਠੀਕਰੀਆਂ ਤੇ ਇੱਕ ਕਾਗਜ਼ ਦਾ ਟੁਕੜਾ ਮਿਲਿਆ। ਮਲੀਕਾ ਉਸ ਕਾਗਜ਼ ਦੇ ਟੁਕੜੇ 'ਤੇ ਲਿਖੇ ਅੱਖਰ ਪੜ੍ਹਨ ਲੱਗਾ। ਉੱਥੇ ਲਿਖਿਆ ਹੋਇਆ ਸੀ, ਮਿਹਨਤ, ਸਬਰ ਤੇ ਜੁਗਤ ਮਿੱਟੀ ਨੂੰ ਵੀ ਸੋਨਾ ਬਣਾ ਦਿੰਦੇ ਐ। ਮਲੀਕੇ ਨੂੰ ਬਾਪ ਦੇ ਲਿਖੇ ਹੋਏ ਇਹ ਵਿਚਾਰ ਬਿਲਕੁਲ ਸਮਝ ਨਾ ਆਏ। ਉਹ ਉਸ ਕਾਗਜ਼ ਤੇ ਠੀਕਰੀਆਂ ਨੂੰ ਆਪਦੀ ਜੇਬ ਵਿੱਚ ਪਾ ਕੇ ਸਾਂਭਦਾ ਹੋਇਆ ਤੇ ਵਿਚਾਰਾਂ ਦੇ ਵਿੱਚ ਖੁੱਭ ਗਿਆ, ਘਰੋਂ ਚਲਾ ਗਿਆ। ਤੁਰਦਾ ਗਿਆ, ਤੁਰਦਾ ਗਿਆ, ਤੁਰਦਾ ਗਿਆ। ਭੁੱਖ ਨਾਲ ਉਹਦਾ ਬਹੁਤ ਬੁਰਾ ਹਾਲ ਹੋ ਗਿਆ। ਆਖਰ ਉਹ ਜੰਗਲ ਦੇ ਸੰਘਣੇ ਦਰੱਖਤਾਂ ਵਿੱਚ ਰਹਿੰਦੀ ਬਣੀ ਹੋਈ ਇੱਕ ਝੌਂਪੜੀ ਦੇ ਵਿੱਚ ਚਲਾ ਗਿਆ। ਝੌਂਪੜੀ ਵਿੱਚ ਕੁਝ ਨਹੀਂ ਸੀ, ਸਿਰਫ ਇੱਕ ਲੋਹੇ ਦਾ ਕੁਹਾੜਾ ਪਿਆ ਸੀ ਤੇ ਪਾਣੀ ਦਾ ਘੜਾ ਪਿਆ ਸੀ। ਨੇੜੇ ਇੱਕ ਮੋਮਬੱਤੀ ਵੀ ਜਗ ਰਹੀ ਸੀ। ਪਾਣੀ ਦੇ ਘੜੇ ਵੱਲ ਦੇਖ ਕੇ ਜਾਣੀ ਮਲੀਕੇ ਨੂੰ ਦੀ ਪਿਆਸ ਹੋਰ ਵੱਧ ਗਈ। ਉਹ ਘੜੇ ਕੋਲ ਗਿਆ, ਉਹਨੇ ਚੱਪਣੀ ਚੁੱਕੀ ਤੇ ਉਹਦੇ ਵਿੱਚ ਨਾ ਮਿੱਟੀ ਦੀ ਮਹਿਕ ਜਿਹੀ ਆਈ। ਉਸਨੇ ਹੌਲੀ ਹੌਲੀ ਪਾਣੀ ਪੀਤਾ ਤੇ ਦੇਖਿਆ ਜਿਹੜੀ ਮੋਮਬੱਤੀ ਜਗ ਰਹੀ ਸੀ ਉਸ ਦੀ ਮੋਮ ਢਲ ਢਲ ਕੇ ਹੇਠਾਂ ਮਿੱਟੀ 'ਚ ਰਲ ਰਹੀ ਸੀ। ਮਲੀਕੇ ਨੇ ਕੁਝ ਸੋਚਦਿਆਂ ਚੁੱਪਚਾਪ ਆਪਣੀ ਜੇਬ ਵਿੱਚੋਂ ਇੱਕ ਠੀਕਰੀ ਕੱਢੀ ਤੇ ਉਹ ਜਗਦੀ ਹੋਈ ਮੋਮਬੱਤੀ ਦੇ ਹੇਠਾਂ ਰੱਖ ਦਿੱਤੀ। ਹੁਣ ਮੋਮ ਢਲ ਕੇ ਠੀਕਰੀ 'ਚ ਇਕੱਠੀ ਹੋਣ ਲੱਗ ਪਈ। ਕੁਝ ਸਮਾਂ ਇੰਝ ਮੋਮਬੱਤੀ ਦਾ ਮੋਮ ਢਲਦਾ ਰਿਹਾ। ਇੰਨੇ ਨੂੰ ਇੱਕ ਮਹਾਤਮਾ ਝੌਂਪੜੀ 'ਚ ਆ ਗਿਆ। ਮਲੀਕੇ ਨੇ ਪਹਿਲਾਂ ਉਹਨਾਂ ਦੇ ਚਿਹਰੇ ਵੱਲ ਦੇਖਿਆ, ਫਿਰ ਉਹਨਾਂ ਦੇ ਪੈਰੀਂ ਹੱਥ ਲਾਏ ਤੇ ਜਿਉਂਦੇ ਰਹੋ ਦਾ ਉਹਨੇ ਅਸ਼ੀਰਵਾਦ ਦਿੱਤਾ ਮਹਾਤਮਾ ਨੇ। ਜਿਉਂ ਹੀ ਮਹਾਤਮਾ ਨੇ ਉਸ ਨੂੰ ਇਹ ਅਸੀਸ ਦਿੱਤੀ, ਮਲੀਕਾ ਹੈਰਾਨੀ ਨਾਲ ਮਹਾਤਮਾ ਦੇ ਮੂੰਹ ਵੱਲ ਵੇਖਣ ਲੱਗਾ। ਪੁੱਤ, ਹੈਰਾਨ ਨਾ ਹੋ, ਦੱਸ ਤੈਨੂੰ ਕੀ ਦੁੱਖ ਹੈ, ਤੂੰ ਕਿਉਂ ਆਇਆ ਇੱਥੇ? ਜਿਉਂ ਹੀ ਮਹਾਤਮਾ ਨੇ ਇਹ ਸ਼ਬਦ ਮਲੀਕੇ ਨੂੰ ਕਹੇ ਤਾਂ ਮਲੀਕੇ ਨੇ ਸਾਰੀ ਆਪਦੀ ਜਿਹੜੀ ਕਹਾਣੀ ਸੀ, ਆਪਦੀ ਗੱਲਬਾਤ ਉਹ ਮਹਾਤਮਾ ਨੂੰ ਦੱਸੀ। ਕਹਾਣੀ ਸੁਣ ਕੇ ਮਹਾਤਮਾ ਕਹਿਣ ਲੱਗਾ, ਪੁੱਤਰ, ਮੈਂ ਆਉਂਦਿਆਂ ਹੀ ਤੇਰੇ ਚਿਹਰੇ ਤੋਂ ਇਹ ਸਭ ਕੁਝ ਪੜ੍ਹ ਲਿਆ ਸੀ। ਹੁਣ ਤੂੰ ਮੇਰੇ ਇੱਕ ਸਵਾਲ ਦਾ ਜਵਾਬ ਦੇ।
ਕਿਸ ਸਵਾਲ ਦਾ ਜਵਾਬ ਬਾਬਾ ਜੀ? ਪੁੱਤ, ਤੂੰ ਇਹ ਜਗਦੀ ਹੋਈ ਮੋਮਬੱਤੀ ਹੇਠਾਂ ਠੀਕਰੀ ਕਿਉਂ ਰੱਖੀ? ਮਹਾਰਾਜ, ਮੋਮ ਢਲ ਰਹੀ ਸੀ ਤੇ ਮਿੱਟੀ 'ਚ ਮਿਲ ਰਹੀ ਸੀ। ਮੈਂ ਸੋਚਿਆ ਕਿਉਂ ਨਾ ਕੁਝ ਮੋਮ ਨੂੰ ਬਚਾਇਆ ਜਾਵੇ ਤਾਂ ਕਿ ਸਾਡੇ ਔਖੇ ਵੇਲੇ ਬਚਦੇ ਹੋਏ ਮੋਮ ਨਾਲ ਰੋਸ਼ਨੀ ਕੀਤੀ ਜਾ ਸਕੇ। ਮਲੀਕਾ ਹੱਥ ਜੋੜ ਕੇ ਕਹਿਣ ਲੱਗਾ, ਸ਼ਾਬਾਸ਼ ਪੁੱਤਰ, ਤੇਰੇ ਵਰਗੇ ਚੇਤੰਨ ਦਿਮਾਗ ਦੇ ਬੱਚੇ ਹੀ ਜ਼ਿੰਦਗੀ 'ਚ ਕੁਛ ਬਣਦੇ ਐ। ਹੁਣ ਤੂੰ ਦੱਸ, ਕਿਸ ਕੰਮ ਲਈ ਇੱਥੇ ਆਇਆ ਏਂ? ਮਹਾਰਾਜ, ਮੈਂ ਆਪਣੇ ਪਿਤਾ ਦੇ ਵਿਚਾਰਾਂ ਦਾ ਸੱਚ ਲੱਭਣ ਲਈ ਇੱਥੇ ਆਇਆ। ਤੇ ਉਸਨੇ ਮਲੀਕੇ ਨੇ ਆਪਦੀ ਜੇਬ 'ਚੋਂ ਇੱਕ ਪਰਚੀ ਕੱਢੀ ਤੇ ਉਹ ਮਹਾਰਾਜ ਨੂੰ ਦਿਖਾ ਦਿੱਤੀ। ਮਹਾਰਾਜ ਨੇ ਜਿਉਂ ਹੀ ਪਰਚੀ ਪੜ੍ਹੀ ਤੇ ਗੰਭੀਰਤਾ ਨਾਲ ਸੋਚਣ ਲੱਗੇ। ਕਹਿੰਦੇ, ਐਂ ਕਰ ਪੁੱਤ, ਮਿਹਨਤ, ਸਬਰ ਤੇ ਜੁਗਤ ਸੱਚਮੁੱਚ ਮਿੱਟੀ ਨੂੰ ਸੋਨਾ ਬਣਾ ਦਿੰਦੀ ਹੈ। ਇਹਦਾ ਉੱਤਰ ਤਾਂ ਮੈਂ ਤੈਨੂੰ ਫੇਰ ਦੇਊਂਗਾ। ਤੂੰ ਐਂ ਕਰ, ਜੰਗਲ ਵਿੱਚ ਜਾ ਕੇ ਥੋੜ੍ਹਾ ਜਿਹਾ ਸ਼ਹਿਦ ਲੈ ਕੇ ਆ। ਮਲੀਕਾ ਮਹਾਤਮਾ ਦੀ ਗੱਲ ਸੁਣ ਕੇ ਸੱਤ ਵਚਨ ਕਹਿ ਕੇ ਜੰਗਲ ਵੱਲ ਤੁਰ ਪਿਆ ਤੇ ਘੁੰਮਦਾ ਫਿਰਦਾ ਰਿਹਾ, ਘੁੰਮਦਾ ਫਿਰਦਾ ਰਿਹਾ। ਉਹਨੂੰ ਕਿਤੇ ਵੀ ਦਰੱਖਤ ਦੇ ਉੱਤੇ ਮੱਖੀਆਂ ਦਾ ਛੱਤਰ ਨਜ਼ਰ ਨਾ ਆਇਆ। ਮਲੀਕੇ ਨੂੰ ਘੁੰਮਦੇ ਘੁੰਮਦੇ ਰਾਤ ਪੈ ਗਈ। ਉਹ ਥੱਕ ਹਾਰ ਕੇ ਇੱਕ ਭਾਰੇ ਜਿਹੇ ਦਰੱਖਤ ਦੇ ਹੇਠਾਂ ਬਹਿ ਗਿਆ। ਅਜੇ ਉਸ ਨੂੰ ਬੈਠੇ ਨੂੰ ਕੁਝ ਕੁ ਮਿੰਟ ਹੀ ਹੋਏ ਸੀਗੇ ਤੇ ਇੱਕ ਬੋੜੀ ਦੁਹਾਈ ਪਾਉਂਦਾ ਹੋਇਆ ਇੱਕ ਬਜ਼ੁਰਗ ਭੱਜਿਆ ਆ ਰਿਹਾ ਸੀਗਾ, ਬਚਾਓ ਬਚਾਓ ਕਹਿੰਦਾ ਆ ਰਿਹਾ ਸੀਗਾ। ਤਾਂ ਐਂ ਆਵਾਜ਼ ਜਿਹੀ ਸੁਣ ਕੇ ਘਬਰਾਹਟ ਨਾਲ ਮਲੀਕਾ ਦਰੱਖਤ 'ਤੇ ਚੜ੍ਹ ਗਿਆ ਫਟਾਫਟ ਵੀ ਕਿੱਥੋਂ ਆਵਾਜ਼ ਜਿਹੀ ਆ ਰਹੀ ਹੈ। ਤਾਂ ਉਹ ਜਿਹੜਾ ਬਜ਼ੁਰਗ ਚੀਕਾਂ ਮਾਰ ਰਿਹਾ ਸੀ, ਦੋ ਜਾਣੇ ਉਹਨੂੰ ਘੜੀਸੀ ਲਿਆ ਰਹੇ ਸੀ। ਉਹਨਾਂ ਦੇ ਹੱਥ 'ਚ ਇੱਕ ਲੈਂਪ ਵੀ ਸੀਗਾ ਅਤੇ ਉਹ ਮਾੜਕੂ ਜਿਹੇ ਬੰਦੇ ਦੇ, ਇਹਦੇ ਬਜ਼ੁਰਗ ਦੇ ਮੂੰਹ 'ਤੇ ਰੋਸ਼ਨੀ ਕਰੀ ਜਾ ਰਹੇ ਸੀ। ਮਲੀਕੇ ਕੋਲੋਂ ਰਿਹਾ ਨਾ ਗਿਆ ਵੀ ਕਿਉਂ ਉਹਦੇ ਨਾਲ ਧੱਕਾ ਕਰ ਰਹੇ ਹੈ। ਉਸ ਨੇ ਇਹ ਬੇਇਨਸਾਫੀ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀ ਅਤੇ ਮਲੀਕਾ ਸੋਚਣ ਲੱਗਾ। ਉਹਨੇ ਕਿਹਾ, ਕੌਣ ਹੋ ਤੁਸੀਂ, ਕਿਉਂ ਗਰੀਬ ਨੂੰ ਮਾਰਦੇ ਹੋ? ਉਹ ਦੋਵੇਂ ਜਾਣੇ ਇੱਧਰ ਉੱਧਰ ਦੇਖੇ, ਪਰ ਉਸ ਨੂੰ ਕੋਈ ਬੰਦਾ ਨਜ਼ਰ ਨਾ ਆਇਆ। ਅਤੇ ਉਸ ਨੇ ਲੈਂਪ ਨਾਲ ਦੇਖਣਾ ਚਾਹਿਆ ਵੀ ਸਾਨੂੰ ਕੌਣ ਡਰਾ ਰਿਹਾ। ਇੰਨੇ ਨੂੰ ਮਲੀਕੇ ਨੇ ਆਪਦੀ ਜੇਬ ਵਿੱਚੋਂ, ਉਹਦੇ ਚਾਰ ਠੀਕਰੀਆਂ ਬਚ ਗਈਆਂ ਸੀ, ਇੱਕ ਠੀਕਰੀ ਕੱਢੀ ਅਤੇ ਉਹ ਠੀਕਰੀ ਬੜੀ ਤੇਜ਼ੀ ਨਾਲ ਘੁਮਾ ਕੇ ਬੰਦਿਆਂ ਵੱਲ ਨੂੰ ਮਾਰੀ। ਠੀਕਰੀ ਜਿਹੜੀ ਹੈਗੀ ਤੇਜ਼ ਰਫ਼ਤਾਰ ਨਾਲ ਉਹਨਾਂ ਦੇ ਕੋਲ ਦੀ ਲੰਘ ਗਈ। ਉਹ ਥੋੜ੍ਹਾ ਜਿਹਾ ਡਰ ਗਏ ਅਤੇ ਇੰਨੇ ਨੂੰ ਮਲੀਕੇ ਨੇ ਦੂਜੀ ਠੀਕਰੀ ਮਾਰੀ ਅਤੇ ਉਹ ਤਾਂ ਡਰ ਕੇ ਭੱਜਣ ਲੱਗੇ। ਮਲੀਕੇ ਨੇ ਫਿਰ ਤੀਜੀ ਠੀਕਰੀ ਮਾਰੀ, ਉਹ ਦੋਵੇਂ ਬੰਦਿਆਂ ਦੇ ਇੱਕ ਦੇ ਸਿਰ 'ਤੇ ਵੱਜੀ। ਤਾਂ ਫਿਰ ਉਹਨੇ ਤੀਜੀ ਠੀਕਰੀ ਫਿਰ ਜ਼ੋਰ ਨਾਲ ਵੱਜੀ ਬੰਦੇ ਦੀ ਲੱਤ 'ਤੇ। ਉਹ ਦੋਵੇਂ ਹਾਏ ਹਾਏ ਕਰਦੇ ਜੰਗਲ ਵੱਲ ਨੂੰ ਅਲੋਪ ਹੋ ਗਏ ਅਤੇ ਮਲੀਕਾ ਹੇਠਾਂ ਉਤਰ ਆਇਆ। ਦਰੱਖਤ ਤੋਂ ਉਤਰ ਕੇ ਉਸਨੇ ਮਾੜਕੂ ਜਿਹੇ ਬੰਦੇ ਨੂੰ ਪੁੱਛਿਆ, ਕਿਹਾ, ਬਾਬਾ, ਇਹ ਕੌਣ ਸੀ? ਉਹਨਾਂ ਨੇ ਤੁਹਾਨੂੰ ਕਿਉਂ ਪਕੜਿਆ ਹੋਇਆ ਸੀ? ਉਹ ਤੁਹਾਨੂੰ ਕਿਉਂ ਮਾਰ ਰਹੇ ਸੀ?
ਪੁੱਤ, ਇਹ ਇੱਕ ਲੰਬੀ ਕਹਾਣੀ ਹੈ। ਜਦੋਂ ਉਸ ਬੰਦੇ ਨੇ ਇਹ ਸ਼ਬਦ ਬੋਲੇ ਤਾਂ ਮਲੀਕੇ ਨੂੰ ਲੱਗਿਆ ਵੀ ਇਹ ਤਾਂ ਜਾਣੀ ਪਛਾਣੀ ਆਵਾਜ਼ ਹੈ, ਪਰ ਮਲੀਕਾ ਉਸ ਨੂੰ ਸਮਝਣ ਤੋਂ ਅਸਮਰਥ ਰਿਹਾ। ਬਾਬਾ, ਤੂੰ ਆਪਣੀ ਕਹਾਣੀ ਸੁਣਾ ਮੈਨੂੰ ਵੀ ਤੈਨੂੰ ਇਹ ਕਿਉਂ ਮਾਰ ਰਹੇ ਸੀ। ਚੱਲ ਚੱਲ ਮੇਰੇ ਨਾਲ, ਮੈਂ ਤੈਨੂੰ ਸੁਣਾਉਣਾ। ਮੂਹਰੇ ਮੂਹਰੇ ਮਲੀਕਾ ਅਤੇ ਉਹਦੇ ਪਿੱਛੇ ਪਿੱਛੇ ਉਹ ਮਾੜਕੂ ਜਿਹਾ ਬੰਦਾ ਤੁਰ ਰਿਹਾ ਸੀ। ਬਾਬਾ, ਤੂੰ ਇਸ ਝੌਂਪੜੀ 'ਚ ਕਿਉਂ ਵੜ ਗਿਆ? ਮੈਂ ਨਹੀਂ ਜਾਣਾ ਇਸ ਝੌਂਪੜੀ 'ਚ। ਕਿਉਂ ਨਹੀਂ ਜਾਣਾ? ਬਾਬਾ, ਇਹ ਝੌਂਪੜੀ ਵਿੱਚ ਤਾਂ ਇੱਕ ਮਹਾਤਮਾ ਰਹਿੰਦਾ, ਉਹਨੇ ਮੈਨੂੰ ਸ਼ਹਿਦ ਲਿਆਉਣ ਲਈ ਕਿਹਾ ਸੀਗਾ। ਜਿੰਨੀ ਦੇਰ ਤੱਕ ਮੈਂ ਸ਼ਹਿਦ ਨਹੀਂ ਲੈ ਕੇ ਜਾਂਦਾ, ਮੈਂ ਇਸ ਝੌਂਪੜੀ ਦੇ ਅੰਦਰ ਨਹੀਂ ਜਾਣਾ। ਤਾਂ ਉਹ ਮਾੜਕੂ ਜਿਹਾ ਬੰਦਾ ਹੱਸਿਆ, ਪੁੱਤ, ਇਹ ਮੈਂ ਉਹੀ ਬੰਦਾ ਹਾਂ ਜਿਹਨੇ ਤੈਨੂੰ ਸ਼ਹਿਦ ਲੈਣ ਲਈ ਭੇਜਿਆ ਸੀ। ਮੈਂ ਤੇਰੇ ਤੋਂ ਬਹੁਤ ਖੁਸ਼ ਹਾਂ। ਤੇਰੇ ਵਰਗੇ ਬੱਚੇ, ਜਨੂੰਨੀ ਬੱਚੇ ਨੂੰ ਦੇਖ ਕੇ ਮੈਂ ਬਹੁਤ ਖੁਸ਼ ਹਾਂ। ਪੁੱਤ, ਤੈਨੂੰ ਜਾਣ ਬੁੱਝ ਕੇ ਮੈਂ ਇਹ ਕਿਹਾ ਸੀ ਸ਼ਹਿਦ ਲਿਆਉਣ ਨੂੰ। ਇਸ ਜੰਗਲ ਦੇ ਵਿੱਚ ਕਿਤੇ ਵੀ ਕੋਈ ਸ਼ਹਿਦ ਦੀਆਂ ਮੱਖੀਆਂ ਦਾ ਛੱਤਾ ਨਹੀਂ ਹੈਗਾ। ਚੱਲ ਅੰਦਰ ਚੱਲ, ਮੈਂ ਉਹੀ ਮਹਾਤਮਾ। ਮਹਾਰਾਜ, ਤੁਸੀਂ ਉਹ ਬੰਦੇ ਹੋ ਅਤੇ ਜਿਹੜੇ ਤੁਹਾਨੂੰ ਮਾਰਦੇ ਪਏ ਸੀ ਉਹ ਕੌਣ ਸੀ? ਪੁੱਤ, ਮੈਂ ਤੈਨੂੰ ਦੱਸਦਾ ਸਾਰੀ ਕਹਾਣੀ। ਉਹ ਬੰਦੇ, ਤੂੰ ਇੱਕ ਕਹਾਣੀ ਨਹੀਂ ਸੁਣੀ? ਬਾਹਰ ਨਦੀ ਦੇਖੀ ਹੈ ਵੀ ਨਦੀ ਦੇ ਵਿੱਚ ਇੱਕ ਲੱਕੜਹਾਰਾ ਲੱਕੜਾਂ ਕੱਟਦਾ ਸੀ, ਉਹਦਾ ਕੁਹਾੜਾ ਡਿੱਗ ਪਿਆ ਸੀਗਾ ਅਤੇ ਫਿਰ ਦੇਵਤੇ ਨੇ ਉਸ ਨੂੰ ਦੋ ਕੁਹਾੜੇ, ਸੋਨੇ ਅਤੇ ਚਾਂਦੀ ਦਾ ਕੁਹਾੜਾ ਦਿੱਤਾ ਸੀ। ਹਾਂ ਹਾਂ, ਕਹਿੰਦਾ ਮੈਂ ਸੁਣੀ ਹੋਈ ਆ ਉਹ ਕਹਾਣੀ। ਹਾਂ ਹਾਂ ਪੁੱਤ, ਮੈਂ ਉਹੀ ਲੱਕੜਹਾਰਾ ਜਿਸ ਲੱਕੜਹਾਰੇ ਨੂੰ ਦੇਵਤੇ ਨੇ ਦੋ ਕੁਹਾੜੇ ਦਿੱਤੇ ਸੀ। ਫਿਰ ਕਹਿੰਦਾ, ਤੁਸੀਂ ਇਸ ਝੌਂਪੜੀ 'ਚ ਕਿਵੇਂ ਆ ਗਏ? ਪੁੱਤ, ਦੱਸਦਾ ਮੈਂ ਤੈਨੂੰ। ਜਿਵੇਂ ਦੇਵਤੇ ਨੇ ਮੈਨੂੰ ਖੁਸ਼ ਹੋ ਕੇ ਤਿੰਨ ਕੁਹਾੜੇ ਦਿੱਤੇ ਸੀ, ਮੈਂ ਚਾਈਂ ਚਾਈਂ ਕੁਹਾੜੇ ਲੈ ਕੇ ਤਿੰਨੇ ਘਰੇ ਗਿਆ, ਪਤਨੀ ਨੂੰ ਦੱਸਿਆ, ਬੱਚੇ ਵੀ ਖੁਸ਼ ਹੋਏ ਅਤੇ ਪਰ ਜਿਹੜੇ ਮੇਰੇ ਦੋ ਭਰਾ ਸੀ ਨਾ, ਉਹ ਮੇਰੇ ਨਾਲ ਵਿਗੜ ਗਏ, ਉਹ ਮੇਰੇ ਨਾਲ ਲੜਨ ਲੱਗੇ। ਕਹਿੰਦੇ, ਤੂੰ ਤਾਂ ਅਮੀਰ ਹੋ ਜਾਏਗਾ ਅਤੇ ਸਾਨੂੰ ਵੀ ਦੱਸ ਕਿਵੇਂ ਕੁਹਾੜੇ ਲੈਣੇ ਆ। ਉਹ ਮੇਰੇ ਤੋਂ ਕੁਹਾੜੇ ਲੈਣਾ ਚਾਹੁੰਦੇ ਸੀ, ਹੈਂ। ਪਰ ਕੁਹਾੜੇ ਤਾਂ ਇਮਾਨਦਾਰੀ ਨੂੰ ਮਿਲਦੇ ਆ ਨਾ, ਉਹ ਬੇਈਮਾਨੀ ਦਾ ਜੀਵਨ ਕਰਦੇ ਸੀ। ਮੈਂ ਇਮਾਨਦਾਰੀ ਦਾ ਜੀਵਨ ਬਸਰ ਕਰਦਾ ਸੀ। ਮੈਂ ਭਰਾਵਾਂ ਨੂੰ ਬਥੇਰਾ ਕਿਹਾ, ਪਰ ਉਹ ਕਹਿੰਦੇ ਮੰਨੇ ਨਹੀਂ। ਅਤੇ ਉਹਨਾਂ ਨੇ ਕੀ ਕੀਤਾ, ਕੁਹਾੜੇ, ਫਿਰ ਕਹਿੰਦਾ, ਤੁਸੀਂ ਉਹਨਾਂ ਨੂੰ ਕੁਹਾੜੇ ਦੇ ਦਿੰਦੇ। ਮਲੀਕਾ ਕਹਾਣੀ ਵਿੱਚੋਂ ਹੀ ਬੋਲਿਆ, ਨਹੀਂ ਪੁੱਤ, ਉਹਨਾਂ ਵਿੱਚ ਤਾਂ ਇਮਾਨਦਾਰੀ ਨਾਂ ਦੀ ਕੋਈ ਚੀਜ਼ ਹੀ ਨਹੀਂ ਸੀ ਅਤੇ ਮੈਂ ਉਹਨਾਂ ਨੂੰ ਸੋਨੇ ਅਤੇ ਚਾਂਦੀ ਦੇ ਕੁਹਾੜੇ ਕਿਵੇਂ ਦੇ ਦਿੰਦਾ? ਜੇ ਉਹਨਾਂ ਨੂੰ ਮੈਂ ਦੇ ਵੀ ਦਿੰਦਾ ਤਾਂ ਕੁਹਾੜੇ ਕਿੰਨਾ ਕੁ ਚਿਰ ਉਹਨਾਂ ਕੋਲ ਰਹਿਣੇ ਸੀ? ਉਹਨਾਂ ਨੇ ਲੜ ਲੜ ਕੇ ਮਰ ਜਾਣਾ ਸੀ ਦੋਨਾਂ ਨੇ। ਫਿਰ ਮੈਂ ਦੋਨੇ ਕੁਹਾੜੇ ਚੁੱਕ ਕੇ ਜੰਗਲ ਵਿੱਚ ਇੱਕ ਥਾਂ 'ਤੇ ਦੱਬ ਆਇਆ ਅਤੇ ਆਪ ਇਸ ਲੋਹੇ ਦੇ ਕੁਹਾੜੇ ਨਾਲ ਲੱਕੜਾਂ ਕੱਟ ਕੇ ਗੁਜ਼ਾਰਾ ਕਰਨ ਲੱਗਾ। ਲੱਕੜਹਾਰਾ ਝੌਂਪੜੀ ਵਿੱਚ ਪਏ ਲੋਹੇ ਦੇ ਕੁਹਾੜੇ ਵੱਲ ਇਸ਼ਾਰਾ ਕਰਦਿਆਂ ਉਹਨੇ ਦੱਸਿਆ। ਥੋੜ੍ਹੀ ਦੇਰ ਰੁਕ ਕੇ ਲੱਕੜਹਾਰਾ ਮਹਾਤਮਾ ਕਹਿਣ ਲੱਗਾ, ਪੁੱਤ, ਉਹਨਾਂ ਦੋਵਾਂ ਭਰਾਵਾਂ ਨੇ ਮੇਰੇ ਨਾਲ ਬਹੁਤ ਮਾੜਾ ਕੀਤਾ। ਇੱਕ ਦਿਨ ਮੈਂ ਜਦੋਂ ਜੰਗਲ ਵਿੱਚ ਲੱਕੜਾਂ ਕੱਟਣ ਗਿਆ ਸੀ ਤਾਂ ਨਾ ਪਿੱਛੋਂ ਉਸਨੇ, ਮੇਰੇ ਭਰਾਵਾਂ ਨੇ ਮੇਰੀ ਪਤਨੀ ਅਤੇ ਮੇਰੇ ਬੱਚਿਆਂ ਨੂੰ ਮਾਰ ਦਿੱਤਾ। ਇਹ ਪੁੱਛਦੇ ਸੀ ਕਿ ਕੁਹਾੜੇ ਕਿੱਥੇ ਹੈ, ਦੋ ਸੋਨੇ ਅਤੇ ਚਾਂਦੀ ਦੇ ਕੁਹਾੜੇ ਕਿੱਥੇ ਹੈ? ਅਤੇ ਜਦੋਂ ਪਤਨੀ ਅਤੇ ਬੱਚਿਆਂ ਨੇ ਕੁਛ ਨਾ ਦੱਸਿਆ ਤਾਂ ਉਹਨਾਂ ਨੂੰ ਉਹਨਾਂ ਨੇ ਕਤਲ ਕਰਤਾ।
"ਕੀਹਨੇ ਮਹਾਰਾਜ?" ਮਲੀਕਾ ਦਰਦ ਨਾਲ ਬੋਲਿਆ। "ਪੁੱਤ, ਮੇਰੇ ਭਰਾਵਾਂ ਨੇ। ਮੇਰੀ ਗੈਰ ਹਾਜ਼ਰੀ ਵਿੱਚ ਦੋਨੇ ਕੁਹਾੜੇ ਲੱਭਦੇ ਰਹੇ। ਮੇਰੀ ਪਤਨੀ ਤੇ ਬੱਚੇ ਉਹਨਾਂ ਨੂੰ ਲਾਹਨਤਾਂ ਪਾਉਣ ਲੱਗੇ ਤਾਂ ਉਹਨਾਂ ਨੇ ਇਹ ਕਾਰਾ ਕਰਤਾ, ਉਹਨਾਂ ਨੂੰ ਮਾਰ ਦਿੱਤਾ ਮੇਰੇ ਬੱਚਿਆਂ ਨੂੰ।" "ਮਹਾਰਾਜ, ਇਹ ਤਾਂ ਬਹੁਤ ਮਾੜੀ ਗੱਲ ਹੋਈ।" "ਫਿਰ ਕੀ ਸੀ, ਮੈਂ ਘਰ-ਬਾਰ ਛੱਡ ਕੇ ਇਸ ਜੰਗਲ 'ਚ ਰਹਿਣ ਲੱਗ ਪਿਆ ਤੇ ਉਹਨਾਂ ਨੂੰ 20-20 ਸਾਲ ਦੀ ਕੈਦ ਹੋ ਗਈ। ਇਹ ਦੋਵੇਂ ਭਰਾ ਹੁਣ 20 ਸਾਲ ਦੀ ਕੈਦ ਕੱਟ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਕਿਵੇਂ ਇੱਥੇ ਝੌਂਪੜੀ 'ਚ, ਜੰਗਲ 'ਚ ਰਹਿੰਦਾ ਅਤੇ ਅੱਜ ਮੇਰੇ ਕੋਲ ਉਹ ਝੌਂਪੜੀ 'ਚ ਆਏ ਸੀ। ਉਹਨਾਂ ਮੇਰੇ ਤੋਂ ਵਾਰ-ਵਾਰ ਪੁੱਛਿਆ, ਮੈਨੂੰ ਤਸੀਹੇ ਦਿੱਤੇ ਵੀ ਉਹ ਸੋਨੇ ਅਤੇ ਚਾਂਦੀ ਦੇ ਕੁਹਾੜੇ ਕਿੱਥੇ ਰੱਖੇ ਹੈ। ਮੈਂ ਉਹਨਾਂ ਨੂੰ ਵਾਰ-ਵਾਰ ਕਿਹਾ ਵੀ ਮੈਨੂੰ ਨਹੀਂ ਪਤਾ, ਮੈਂ ਨਹੀਂ ਦੱਸਣਾ ਤੁਹਾਨੂੰ ਮੇਰੇ ਕੁਹਾੜੇ ਕਿੱਥੇ ਹੈ। ਨਾਲੇ ਪੁੱਤ, ਹੁਣ ਤਾਂ ਮੇਰਾ ਸਭ ਕੁਝ ਤਬਾਹ ਹੀ ਹੋ ਚੁੱਕਿਆ ਸੀ, ਮੈਂ ਕਿਉਂ ਉਹਨਾਂ ਨੂੰ ਕੁਹਾੜੇ ਬਾਰੇ ਦੱਸਦਾ?" ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਮਹਾਤਮਾ ਫਿਰ ਬੋਲ ਪਿਆ, "ਪੁੱਤ, ਤੂੰ ਸਬਰ ਤੇ ਜੁਗਤ ਦੇ ਨਾਲ ਮਿਹਨਤੀ ਮੁੰਡਾ ਹੈ। ਜ਼ਿੰਦਗੀ 'ਚ ਤੂੰ ਇਮਾਨਦਾਰ ਰਹੇਂਗਾ ਤੇ ਨਾਲੋਂ ਨਾਲ ਸਮਝਦਾਰੀ ਦਾ ਜੀਵਨ ਜੀਵੇਂਗਾ ਤਾਂ ਤੈਨੂੰ ਸਭ ਕੁਝ ਮਿਲੂਗਾ।" "ਮਹਾਰਾਜ, ਇਹ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ?" ਮਲੀਕਾ ਹੱਥ ਜੋੜ ਕੇ ਖੜ੍ਹਾ ਹੋ ਗਿਆ। "ਪੁੱਤ, ਤੇਰੇ ਕੋਲ ਜੀਵਨ ਜੁਗਤ ਹੈ। ਤੂੰ ਘਰ ਦੀ ਹਰ ਵਸਤੂ ਦਾ ਸਹੀ ਇਸਤੇਮਾਲ ਕਰ ਸਕਦਾ ਹੈ। ਜਿਵੇਂ ਤੂੰ ਜਗਦੀ ਹੋਈ ਮੋਮਬੱਤੀ ਦੀ ਮੋਮ ਬਚਾਉਣ ਵਾਸਤੇ ਠੀਕਰੀ ਰੱਖੀ ਸੀ। ਫਿਰ ਤੂੰ ਮੁਸੀਬਤ 'ਚ ਫਸੇ ਗਰੀਬ ਦੀ ਮਦਦ ਕਰਨ ਲਈ ਕਿਵੇਂ ਉਹਨਾਂ 'ਤੇ ਠੀਕਰੀਆਂ ਬਰਸਾਈਆਂ ਸੀ। ਤੈਨੂੰ ਇਹ ਗੱਲਾਂ ਕਰਕੇ ਜੀਵਨ 'ਚ ਜ਼ਰੂਰ ਲਾਭ ਹੋਊਗਾ।" ਫਿਰ ਦੋਵੇਂ ਚੁੱਪ ਕਰ ਗਏ। "ਚੱਲ ਉੱਠ ਮੇਰੇ ਨਾਲ।" ਮਲੀਕਾ ਬਿਨਾਂ ਬੋਲਿਆਂ ਲੱਕੜਹਾਰੇ ਦੇ ਕਹੇ ਅਨੁਸਾਰ ਉਸ ਦੇ ਪਿੱਛੇ-ਪਿੱਛੇ ਤੁਰਨ ਲੱਗਾ। ਲੱਕੜਹਾਰਾ ਇੱਕ ਵਿਸ਼ਾਲ ਰੁੱਖ ਹੇਠਾਂ ਆ ਕੇ ਰੁਕ ਗਿਆ। "ਪੁੱਤਰ, ਇਸ ਥਾਂ ਤੋਂ ਇੱਕ ਜਗ੍ਹਾ ਪੁੱਟ," ਮਹਾਤਮਾ ਨੇ ਇਸ਼ਾਰਾ ਕਰਦਿਆਂ ਹੋਏ ਕਿਹਾ। "ਇਹ ਕੀ ਗੱਲ ਮਹਾਤਮਾ ਜੀ?" "ਤੂੰ ਪੁੱਟ ਤਾਂ ਸਹੀ।" ਮਲੀਕਾ ਜਗ੍ਹਾ ਪੁੱਟਦਾ ਗਿਆ, ਪੁੱਟਦਾ ਗਿਆ, ਆਖਰ ਦੋ ਕੁਹਾੜੇ ਉਸ ਦੀ ਨਜ਼ਰੀਂ ਪਏ। ਮਲੀਕੇ ਨੇ ਦੋਵੇਂ ਕੁਹਾੜੇ ਕੱਢ ਲੱਕੜਹਾਰੇ ਨੂੰ ਪਕੜਾ ਦਿੱਤੇ। "ਮਹਾਰਾਜ, ਇਹ ਕੀ?" ਮਲੀਕਾ ਹੈਰਾਨ ਜਿਹਾ ਹੋ ਗਿਆ। "ਪੁੱਤ, ਇਹ ਚਾਂਦੀ ਤੇ ਸੋਨੇ ਦੇ ਕੁਹਾੜੇ ਹਨ। ਇਹ ਜੋ ਦੇਵਤੇ ਨੇ ਮੈਨੂੰ ਦਿੱਤੇ ਸੀ। ਇਹ ਤੇਰੇ ਵਰਗੇ ਮਿਹਨਤੀ, ਜੁਗਤੀ ਤੇ ਸਬਰ ਵਾਲੇ ਮੁੰਡੇ ਕੋਲ ਹੀ ਸ਼ੋਭਦੇ ਐ। ਮੈਂ ਕੀ ਕਰਨੇ ਆ ਇਹ ਕੁਹਾੜੇ? ਮੇਰੇ ਲਈ ਤਾਂ ਮੇਰਾ ਲੋਹੇ ਦਾ ਕੁਹਾੜਾ ਹੀ ਵਧੀਆ ਹੈ।" ਮਲੀਕੇ ਨੇ ਦੋਵੇਂ ਕੁਹਾੜੇ ਫੜੇ ਤੇ ਲੱਕੜਹਾਰੇ ਤੋਂ ਅਸੀਸਾਂ ਲੈਂਦਾ ਘਰ ਚਲਾ ਗਿਆ। ਉਸ ਦੀ ਮਾਂ ਆਪਣੇ ਪੁੱਤ ਦੀ ਜੁਗਤ, ਪਤੀ ਦੀ ਸਿਆਣਪ ਤੋਂ ਖੁਸ਼ ਬਹੁਤ ਹੋਈ ਸੀ। ਜੀਵਨ ਵਿੱਚ ਉਸ ਸੋਨੇ ਤੇ ਚਾਂਦੀ ਦੇ ਕੁਹਾੜੇ ਨੇ ਉਸ ਪਰਿਵਾਰ ਨੂੰ ਕਦੇ ਵੀ ਪੈਸੇ ਦੀ ਥੁੜ ਨਹੀਂ ਆਉਣ ਦਿੱਤੀ। ਆਪਣੀ ਅੱਜ ਦੀ ਕਹਾਣੀ ਖਤਮ ਹੁੰਦੀ ਹੈ ਪੁੱਤਰੋ। ਹਾਂਜੀ ਬੱਚਿਓ, ਆਪਾਂ ਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਸਾਨੂੰ ਮਿਹਨਤ, ਲਗਨ ਅਤੇ ਜੁਗਤ ਤੋਂ ਕੰਮ ਲੈਣਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਕਦੇ ਵੀ ਅਮੀਰ ਬਣਨ ਲਈ ਲਾਲਚ ਨਹੀਂ ਕਰਨਾ ਚਾਹੀਦਾ। ਮੇਰੀਆਂ ਕਹਾਣੀਆਂ ਜੇ ਪਸੰਦ ਆਉਂਦੀਆਂ ਹਨ, ਲਾਈਕ, ਸਬਸਕ੍ਰਾਈਬ ਕਰੋ। ਅੱਗੇ ਨਵੀਂ ਕਹਾਣੀ ਨਾਲ ਫੇਰ ਮਿਲਾਂਗੇ। ਇਜਾਜ਼ਤ ਦਿਓ, ਧੰਨਵਾਦ।